ਜੀ ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਾਰੀ ਦੁਨੀਆ ਦੇ ਵਿੱਚ ਇਸ ਕਿਸਮ ਦੀਆਂ ਕਿਸਾਨਾਂ ਦੀਆਂ ਮੂਵਮੈਂਟਸ ਵਿਸ਼ੇਸ਼ ਤੌਰ ਤੇ ਯੂਰਪ ਵਿੱਚ ਚੱਲ ਫ੍ਰੈਂਚ ਪ੍ਰੈਜ਼ੀਡੈਂਟ ਬੈਕਰਾਉਂ ਜਿਹੜੇ ਨੇ ਉਹਨਾਂ ਨੇ ਫਰਾਂਸ ਦੇ ਵਿੱਚ ਬੈਠੇ ਹੋਏ ਕਿਸਾਨਾਂ ਨੂੰ ਬਕਾਇਦਾ ਤੌਰ 'ਤੇ ਖੁਦ ਆ ਕੇ ਮਿਲੇ ਫਰਾਂਸ ਚੱਲ ਰਹੀ ਜਰਮਨੀ ਚੱਲਦੀ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਚੱਲ ਇਹ ਬੜੀ ਵੱਡੀ ਬੱਦਕਿਸਮਤੀ ਦੀ ਗੱਲ ਹੈ ਕਿ ਜੇ ਕਿਸਾਨ ਵੀਰ ਆਪਣੀ ਗੱਲ ਹਿੰਦੁਸਤਾਨ ਦੀ ਸਰਕਾਰ ਨਾਲ ਕਰਨ ਤੇ ਕਿੱਥੇ ਕਰਨ ਅਸੀਂ ਆਪਣੇ ਦੇਸ਼ ਦੇ ਕੈਪੀਟਲ 'ਚ ਕਰਨੀ ਤੁਸੀਂ ਜੋ ਹਰਿਆਣਾ ਦੀ ਸਰਕਾਰ ਨੇ ਰਸਤਾ ਤਿਆਰ ਕੀਤਾ ਸਾਡਾ ਸ਼ੰਭੂ ਦਾ ਬਾਰਡਰ ਤੇ ਖਨੌਰੀ ਦਾ ਬਾਰਡਰ ਜਿਸ ਢੰਗ ਨਾਲ ਕਿਲਾ ਨਾਲ ਬਕਾਇਦਾ ਤੌਰ 'ਤੇ ਕਿਲ ਕਿਲਾਂ ਦਾ ਇਹੋ ਜਿਹਾ ਪ੍ਰਬੰਧ ਕੀਤਾ ਜਿਹੜਾ ਚੀਨ ਦੇ ਬਾਰਡਰ ਤੇ ਪਾਕਿਸਤਾਨ ਦੇ ਬਾਰਡਰ ਤੇ ਹੈ ਉਹਨਾਂ ਦੇ ਟ੍ਰੂਪਸ ਨੂੰ ਰੋਕਣ ਦਾ ਪ੍ਰਬੰਧ ਹੈ ਨਹੀਂ ਪੰਜਾਬ ਦੀ ਕਿਸਾਨੀ ਨੂੰ ਰੋਕਣ ਵਾਸਤੇ ਫਿਰ ਬਕਾਇਦਾ ਤੌਰ ਜਿਹੜੀ ਸਾਰਿਆਂ ਨੂੰ ਵੱਡੀ ਗੱਲ ਅਸੀਂ ਕਹਿਣਾ ਚਾਹੀਦਾ ਅਮਨ ਤੇ ਸ਼ਾਂਤੀ ਨਾਲ ਸਾਡੇ ਕਿਸਾਨ ਭਰਾ ਬੈਠੇ ਸੀ ਕੋਈ ਵੀ ਹਰਿਆਣੇ ਦੇ ਬਾਰਡਰ ਨੂੰ ਕਰਾਸ ਨਹੀਂ ਸੀ ਇਹ ਜੋ ਕੁਝ ਵੀ ਚੰਦ ਦਿਨ ਪਹਿਲੇ ਹਰਿਆਣੇ ਦੀ ਸਰਕਾਰ ਨੇ ਕੀਤਾ ਉਹਦੀ ਸਖਤ ਨਿਖੈਦੀ ਅਸੀਂ ਕਰਦੇ ਆ ਕਿਉਂਕਿ ਇਹ ਦੇਸ਼ ਦੀ ਪਛਾਣ ਮਹਾਤਮਾ ਬੁੱਧ ਦੇ ਨਾਲ ਇਸ ਦੇਸ਼ ਦੀ ਪਛਾਣ ਮਹਾਤਮਾ ਗਾਂਧੀ ਦਾ। ਹਿੰਦੁਸਤਾਨ ਨੂੰ ਦੁਨੀਆ ਦੀ ਸਾਰਿਆਂ ਨੂੰ ਵੱਡੀ ਡੈਮੋਕ੍ਰੇਸੀ ਕਿਹਾ ਜਾਂਦਾ ਲੋਕਤੰਤਰ ਕਿਹਾ ਜਾਂਦਾ। ਉਹ ਤੁਸੀਂ ਇਹੋ ਜਿਹਾ ਕੰਮ ਤੇ ਕਦੀ ਤਾਲਿਬਾਨੀਆਂ ਨੇ ਆਪਣੇ ਲੋਕਾਂ ਨਾਲ ਨਹੀਂ ਕੀਤਾ ਜੋ ਹਰਿਆਣੇ ਦੀ ਸਰਕਾਰ ਨੇ ਪੰਜਾਬ ਦੀ ਕਿਸਾਨੀ ਨਾਲ ਕੀਤਾ। ਹੁਣ ਉੱਤੇ ਮੈਂ ਹਸਪੀਟਲ ਚੋ ਆਇਆ। ਤਕਰੀਬਨ ਜਿਹੜਾ 2.5 300 ਸਾਡਾ ਕਿਸਾਨ ਫਟੜ ਪਿਆ। ਉਹਦੇ ਵਿੱਚ ਜ਼ਿਆਦਾ ਦੁਨਾਲੀ ਦੀਆਂ ਜਿਹੜੇ ਸ਼ਰਲਿਆਂ ਵਾਲੇ ਕਾਰਤੂਸ ਹੁੰਦੇ ਮੈਂ ਉਹ ਜਟਕੀ ਬੋਲੀ ਦੱਸਣ ਲੱਗਾ ਸ਼ਰਲਿਆਂ ਵਾਲੇ ਕਾਰਤੂਸ ਵਰਤੇ ਗਏ ਉਹਦਾ ਕਾਰਨ ਇਹ ਅਸੀਂ ਸੋਚੀ ਪਹਿਲੀ ਗੱਲ ਤੇ ਵੇਖੋ ਇਹ ਹਿੰਦੁਸਤਾਨ ਦੀ ਆਰਮੀ ਕੋ ਵੈਪਨ ਨਹੀਂ ਇਹ ਹਿੰਦੁਸਤਾਨ ਦੀ ਪੁਲਿਸ ਕੋ ਵੈਪਨ ਨਹੀਂ ਦੁਨਾਲੀ ਇਹ ਪੈਰਾਮਿਲਟਰੀ ਫੋਰਸਿਸ ਕੋ ਹੈ ਪਹਿਲੀ ਗੱਲ ਤੇ ਦੀ ਇਨਵੈਸਟੀਗੇਸ਼ਨ ਹੋ ਜੈਨ ਇਨੀਆਂ ਦੁਨਾਲੀਆਂ ਕਿੱਥੋਂ ਆਈਆਂ ਫਿਰ ਹਰਿਆਣੇ ਪੁਲਿਸ ਦੇ ਨਾਲ ਚਿੱਟੇ ਕੱਪੜਿਆਂ ਦੇ ਵਿੱਚ ਸਿਵਲੀਆਂ ਕੱਪੜੇ ਚ ਇਨੇ ਲੋਕ ਕਿਸ ਤਰ੍ਹਾਂ ਇਹ ਜਿੰਨੇ ਵੀ ਸਾਡੇ ਵੀਰ ਪਟੜ ਹੋਏ ਨੇ ਸਾਰੀ ਅਸੀਂ ਇਨਵੈਸਟੀਗੇਸ਼ਨ ਕੀਤੀ ਹੈ ਸਾਰੇ ਪੰਜਾਬ ਦੇ ਏਰੀਏ ਦੇ ਵਿੱਚ तकरीबन 5-400 ਗਾਜ ਅੰਦਰ ਵੜ ਕੇ ਪਹਿਲੇ ਟੀਅਰ ਕਹਿੰਦੇ ਝੱਲ ਮਾਰੇ ਗਏ ਨੇ ਉਹਨਾਂ ਨੂੰ ਪਿੱਛੇ ਕਰਕੇ ਜਿਹੜੇ ਬਕਾਇਆ ਕਾਬੂ ਆ ਗਏ ਉਹਨਾਂ ਦੇ ਟਰੈਕਟਰ ਭੰਨ ਦਿੱਤੇ ਗਏ ਟਾਇਰ ਭੰਨ ਦਿੱਤੇ ਉਹਨਾਂ ਦਾ ਨੁਕਸਾਨ ਕੀਤਾ ਗਿਆ ਚਾਰ ਪੰਜ ਸਾਡੇ ਲੋਕਾਂ ਨੂੰ ਕਿਸਾਨ ਭਰਾਵਾਂ ਨੂੰ ਤੇ ਬੋਰੀਆਂ ਵਿੱਚ ਬੰਨ ਕੇ ਚੋੱਕੇ ਲੈ ਗਏ ਜਿੰਨਾਂ 'ਚੋ ਇੱਕ ਸਾਡਾ ਭਰਾ ਜਿਹੜਾ ਰੋहतक ਦੇ ਪੀਜੀਆਈ ਚੋਂ ਤੁਹਾਨੂੰ ਪਤਾ ਹੈ ਹਾਈ ਕੋਰਟ ਦੇ ਹੌਨਰੇਬਲ ਹਾਈ ਕੋਰਟ ਦੇ ਇੰਟਰਵੈਂਸ਼ਨ ਤੋਂ ਬਾਅਦ ਪੀਜੀਆਈ ਚੰਡੀਗੜ੍ਹ ਲੈ ਕੇ ਆਂਦੜਾ ਲੱਤਾਂ ਤੋੜ ਦਿੱਤੀਆਂ ਗਈਆਂ ਜਵਾੜੇ ਤੋੜ ਦਿੱਤੇ ਗਏ ਬਾਹਾਂ ਤੋੜ ਦਿੱਤੀਆਂ ਹੁਣ ਜਿੱਥੇ ਅਸੀਂ ਜਾਏ ਆ ਸਾਰੇ ਨੌਜਵਾਨ ਵੀਰਾਂ ਦੇ ਗੋਲੀਆਂ ਦੇ ਪੈਲੇਟ ਵੱਜੇ ਉਹਦਾ ਮਤਲਬ ਇਹ ਸੀ ਸੋਚੀ ਸਮਝੀ ਸਾਜਿਸ਼ ਦੇ ਨਾਲ ਇਹ ਪੈਲੇਟ ਤਾਂ ਮਾਰੇ ਕਿਹਦਾ ਤਮਾਕਾ ਜ਼ਿਆਦਾ ਹੁੰਦਾ ਡਰ ਤੇ ਖੌਫ ਜ਼ਿਆਦਾ ਹੋਏਗਾ ਲੀਥਲ ਇਹਨਾਂ ਨੇ ਜਿਹੜੇ ਵੱਡੇ ਕਾਰਤੂਸ ਨਹੀਂ ਉਹ ਐਲਜੀ ਉਹ ਨਹੀਂ ਭਰੇ ਜਿਹੜੇ ਛੋਟੇ ਸੀ ਉਹ ਤਾਂ ਭਰੇ ਨੇ ਕਿ ਇਹਦੇ ਇਸ ਦੇ ਨਾਲ ਫਟਣ ਵੀ ਜ਼ਿਆਦਾ ਹੋਣਗੇ ਭੱਜਣ ਕੀ ਨਹੀਂ ਜ਼ਿਆਦਾ ਇਹਦੀ ਪ੍ਰੋਪਰ ਇਨਕੁਆਰੀ ਹੋਈ ਛਾ ਹੋਣੀ ਚਾਹੀਦੀ ਜਿਹੜਾ ਸ਼ੁਭ ਕਰਨ ਸਿੰਘ ਲੜਕਾ ਸਾਡਾ ਬਠੰਡੇ ਮਾਨਸੇ ਹਲਕੇ ਦੀ ਜਿਹੜੀ ਡੈਥ ਹੋਈ ਹੈ ਅਸੀਂ ਡਿਮਾਂਡ ਕਰਾਂਗੇ ਭਗਵੰਤ ਮਾਨ ਭਗਵੰਤ ਮਾਨ ਜੀ ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲਓ ਬਰਗਾੜੀ ਤੇ ਬਹਿਬਲ ਕਲਾਚ ਹੋਈ ਮੌਕੇ ਤੇ ਆ ਕੇ ਸਾ ਪ੍ਰਕਾਸ਼ ਸਿੰਘ ਬਾਦਲ ਜੀ ਆ ਸੁਖਬੀਰ ਸਿੰਘ ਬਾਦਲ ਨੇ ਫਾਇਰ ਨਹੀਂ ਕੀਤੀ ਇਹਨਾਂ ਨੂੰ ਤੋਂ ਹੁਕਮ ਆਇਆ ਤੁਹਾਡੀ ਪੁਲਿਸ ਨੇ ਫਾਇਰ ਕੀਤੀ ਤਾਂ ਉਹਨਾਂ ਨੂੰ ਵਿੱਚ ਪਾਇਆ ਗਿਆ ਇਹ ਵੀ ਜਿਹੜੀ ਫਾਇਰਿੰਗ ਹੋਈ ਹੈ ਇਹ ਬਕਾਇਦਾ ਤੌਰ ਸਾਰੇ ਪੰਜਾਬ ਦਾ ਮੰਨ ਹੈ ਅਨਿਲ ਵੇਜ ਜਿਹੜਾ ਹੂ ਮਿਨਿਸਟਰ ਹੈ ਹਰਿਆਣੇ ਦਾ ਇਹ ਉਹਦੀ ਡਾਇਰੈਕਸ਼ਨ ਤੇ ਕੀਤੀ ਗਈ ਕੋਈ ਵੀ ਐਸਪੀ ਜਾਂ ਕੋਈ ਵੀ ਡੀਸੀ ਆਪਣੇ ਲੈਵਲ ਤੇ ਐਡੀ ਵੱਡੀ ਕਾਰਵਾਈ ਨਹੀਂ ਕਰ ਸਕਦਾ ਅਸੀਂ ਮੰਗ ਮੰਗ ਰਹੇ ਹਾਂ ਕਿ ਪਹਿਲੇ ਐਫ ਆਈ ਆਰ ਚ ਸਿੱਧੇ ਤੌਰ ਅਨਿਲ ਵੇਜ ਦਾ ਨਾ ਦਿੱਤਾ ਜਾਏ 300 ਸਾਡਾ ਜਿਹੜਾ ਕਿਸਾਨ ਭਰਾ ਬੈਠਾ ਉਹਨਾਂ ਦੀ ਇੰਡੀਵਿਜੂਅਲ ਐਫ ਆਈ ਆਰਾਂ ਕੱਟੀਆਂ ਜਾਣ ਉਹਨਾਂ ਦੇ ਕੇਸਸ ਰਜਿਸਟਰ ਕੀਤੇ ਜਾਣ ਇੱਕ ਹੋਰ ਮੈਂ ਤੁਹਾਨੂੰ ਉਹ ਸੁਭ ਕਰਨ ਸਿੰਘ ਦੇ ਮੈਂ ਤੁਹਾਨੂੰ ਇਹ ਦੱਸਣਾ ਚਾਹਨਾ ਆਨਰੇਬਲ ਸੁਪਰੀਮ ਕੋਰਟ ਦੀ ਬਕਾਇਦਾਤ ਔਰ ਰੂਲਿੰਗ ਹੈ ਕਿ ਟੈਰੀਟੋਰੀਅਲ ਡਿਸਪੂਟ ਚ ਪੈਣ ਦੀ ਲੋੜ ਨਹੀਂ ਹਰਿਆਣਾ ਕਹਿੰਦਾ ਸਾਡੇ ਏਰੀਆ ਵਿੱਚ ਹੈ ਪੰਜਾਬ ਵਿੱਚ ਇਸੇ ਬਟੇ ਦੇ ਡਿਸਪਿਊਟ ਚ ਪੈਨਦੀ ਲੋੜ ਨਹੀਂ ਉਹਨਾਂ ਨੇ ਕਿਹਾ ਜ਼ੀਰੋ ਐਫ ਆਈ ਆਰ ਪਹਿਲੇ ਕਟੋ ਇਹ ਐਫ ਆਈ ਆਰ ਕੱਟੀ ਜਾਏ ਪੋਸਟ ਮਾਰਟਮ ਹੈ ਅੱਜ ਵੀ ਵੇਖੋ ਮੈਨੂੰ ਅਫਸੋਸ ਨਾ ਕਹਿਣਾ ਪਿਆ ਕਿ ਭਗਵੰਤ ਮਾਨ ਜੀ ਅੰਡਰ ਪ੍ਰੈਸ਼ਰ ਹੋਮ ਮਿਨਿਸਟਰ ਅੰਡਰ ਪ੍ਰੈਸ਼ਰ ਇਹਨਾਂ ਦੇ ਡਾਕਟਰ ਅੰਡਰ ਪ੍ਰੈਸ਼ਰ ਨੇ ਅਜੇ ਸਾਰਿਆਂ ਦੀ ਜਿਸਮ ਦੇ ਵਿੱਚ ਜਿਹੜੇ ਸ਼ਰਲੇ ਨੇ ਉਹਨਾਂ ਦੇ ਜਿਸਮ ਚ ਪਏ ਨੇ ਕੋਈ ਬਾਹਰ ਕੱਢਿਆ ਨਹੀਂ ਗਿਆ ਬਕਾਇਦਾ ਤੌਰ 'ਤੇ ਉਹਨਾਂ ਦਾ ਜਿਹੜੇ ਉਹਨਾਂ ਦੇ ਹੋਏ ਨੇ ਐਕਚੁਅਰ ਇਸ ਹੋਏ ਨੇ ਉਹਨਾਂ ਵਿੱਚ ਪੈਲੇਟ ਸ਼ੋਰ ਹੈ ਕਿਉਂ ਨਹੀਂ ਕੱਢੇ ਜਾ ਰਹੇ ਕਿਉਂਕਿ ਜੋ ਬਾਹਰ ਕੱਢੇ ਜਾਣਗੇ 307 ਦਾ ਕੇਸ ਰਿਸਟਰ ਕਰਨਾ ਪੈਣਾ ਇਹ ਹੁਣ ਭਗਵੰਤ ਮਾਨ ਜੀ ਕਿੰਨਾ ਚਿਰ ਤੁਸੀਂ ਪੰਜਾਬ ਦੇ ਲੋਕਾਂ ਕੋ ਭਜੋਗੇ ਕਿੰਨਾ ਚਿਰ ਤੁਸੀਂ ਸੈਂਟਰ ਦੀ ਵਿਚੋਲਗੀ ਕਰੋਗੇ ਬਾਹਰ ਨਿਕਲੋ ਇਹ ਕੋਈ ਵੱਡੀ ਸਾਜ਼ਿਸ਼ ਹੈ ਜੀ ਭਗਵੰਤਪਾਨ ਜਿਹੜਾ ਬਿਜੂ ਜਿਹੜਾ ਰਲ ਕੇ ਏਡੇ ਵੱਡੇ ਜੇ ਪੰਜਾਬ ਦੇ ਵੇਖੋ ਮੈਂ ਮੈਂ ਇੱਥੇ ਵੇਖੋ ਇਸ ਟਾਈਮ ਅਸੀਂ ਕਿਸਾਨਾਂ ਦੇ ਮਸਲੇ 'ਚ ਆਏ ਮੈਂ ਸਿੱਧੇ ਤੌਰ 'ਤੇ ਕੋਈ ਇਹੋ ਜਿਹਾ ਇਲਜ਼ਾਮ ਲਗਾਣਾ ਨਹੀਂ ਚਾਹੁੰਦਾ ਅੱਛਾ ਇੱਕ ਮੈਂ ਇੱਕ ਮਿੰਟ ਮੈਂ ਇਹੀ ਗੱਲ ਕਹੂੰਗਾ ਭਗਵੰਤ ਮਾਨ ਨੂੰ ਆ ਟਾਈਮ ਆ ਗਿਆ ਮਾਨ ਸਾਹਿਬ ਲੀਡਰ ਉਹਨੂੰ ਕਿਹਾ ਜਾਂਦਾ ਜਿਹੜਾ ਮੌਕੇ ਤੇ ਆਂਦੇ ਆਪਣੇ ਲੋਕਾਂ ਨਾਲ ਆਪਣੀ ਕਿਸਾਨੀ ਨਾਲ ਆਪਣੇ ਸੂਬੇ ਨਾਲ ਖੜਾ ਹੋ ਹੁਣ ਤਾਂ ਇੱਕ ਮਿੰਟ ਹੁਣ ਟਾਈਮ ਆਇਆ ਉਹਨੇ ਵਿਚਲਾ ਕੰਮ ਨਹੀਂ ਹੋਣਾ ਜਾਂ ਤੈਨੂੰ ਪੰਜਾਬ ਨਾਲ ਖਲੋਣਾ ਪੈਣਾ ਜਾਂ ਤੈਨੂੰ ਸੈਂਟਰ ਨਾਲ ਤੇ ਰਹਿਣੇ ਨਾਲ ਖਲੋਣਾ ਪੈਣਾ ਤਾਂ ਇਸ ਗੱਲ ਕਾਰਨ ਪਹਿਲੀ ਮਾਰਚ ਤੋਂ ਅਸੈਂਬਲੀ ਸੈਸ਼ਨ ਹੋਣੇ ਅਸੀਂ ਇਹ ਸੈਸ਼ਨ ਚੱਲਣ ਨਹੀਂ ਦੇਣਾ ਜਿੰਨਾ ਤੇਰੇ ਪਹਿਲੇ ਫੈਸਲੇ FBI ਦਾ ਹੁੰਦਾ ਜਿੰਨ ਇੱਕ ਪ੍ਰੋਵੀਜ਼ਨ ਹੈ ਇੰਡੀਅਨ ਪਿਨਲ ਕੋਰਟ ਦੇ ਵਿੱਚ ਤੇ ਜੇ ਕੋਈ ਕਿਸੇ ਚਲਦੀ ਰੋਡ ਨੂੰ ਬਲੌਕ ਕਰੂਗਾ ਪਰਮਨੈਂਟਲੀ ਤਾਂ ਪਰਚਾ ਦਰਜ ਹੁੰਦਾ ਪ੍ਰੋਵੀਜ਼ਨ ਹੈ ਹਾਂ ਬਿਲਕੁਲ ਇਹ ਹਰਿਆਣਾ ਸਰਕਾਰ ਤੇ FBI ਰਣ ਦਰਜ ਹੋਣੀ ਚਾਹੀਦੀ ਮੈਂ ਕਹਿੰਦਾ ਪਹਿਲੇ ਆ ਜਿਹੜਾ ਐਡਾ ਸੰਗੀਨ ਜੋਰੇ ਮ ਕیتے ਕਤਲ ਕੀਤੇ ਪਹਿਲੇ ਉਹਨਾਂ ਦੀ ਤੇ ਕਰ ਲਓ ਸੜਕ ਦੀ ਤੇ ਬਾਅਦ ਚ ਵੀ ਕਰ ਲੰਗੇ ਬਾਈ ਉਹਦਾ ਬਿਸਰਾ ਬਿਕਰਮ ਬਿਕਰਮ ਕਿਤੇ ਨੂੰ ਤੁਸਾਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਪ੍ਰਿੰਸੀਪਲ ਨੂੰ ਉਹਨਾਂ ਨੇ ਕੱਲ ਬੀਜੇ ਬਚਾਇਆ ਜਿਹੜੀ ਝੰਕਾ ਸਰਕਾਰ ਨੂੰ ਅਦਾ ਕਰਨੀ ਚਾਹੀਦੀ ਥੋ ਫਿਰ ਮੁਜੱਦੀਆਂ ਵਾਰੇ ਮੇਰੀ ਬੇਨਤੀ ਇੱਕ ਸੁਣ ਲਓ ਮੈਂ ਕਿਸੇ ਇੰਡੀਵਿਜੂਅਲ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ ਹਰ ਪੰਜਾਬੀ ਜਿਹੜਾ ਇੱਕ ਦੂਜੇ ਦੀ ਮਦਦ ਕਰ ਰਿਹਾ ਸੀ ਉਹਨੂੰ ਵੈਲਕਮ ਕਰ ਜਿਹੜਾ ਇੱਕ ਕੋਈ ਕਿਸੇ ਪਾਰਟੀ ਪਿੰਡ ਪਿੰਡਲ ਕੋਰਟ ਦੇ ਵਿੱਚ ਤੇ ਜੇ ਕੋਈ ਕਿਸੇ ਚੱਲਦੀ ਰੋਡ ਨੂੰ ਬਲੌਕ ਕਰੂਗਾ ਪਰਮਨੈਂਟਲੀ ਉਹਦੇ ਪਰਚਾ ਦਰਜ ਹੁੰਦਾ ਹੈ ਪ੍ਰੋਵੀਜ਼ਨ ਹੈ ਹਾਂ ਬਿਲਕੁਲ ਕੋਈ ਹਰਿਆਣਾ ਸਰਕਾਰ ਤੇ ਆਪਾਂ ਇਹਨਾਂ ਦਰਜ ਹੁੰਦੀ ਮੈਂ ਕਹਿੰਦਾ ਪਹਿਲੇ ਆ ਜਿਹੜਾ ਐਡਾ ਸੰਗੀਨ ਜੁਰਮ ਕੀਤੇ ਕਤਲ ਕੀਤੇ ਪਹਿਲੇ ਉਹਨਾਂ ਦੀ ਤੇ ਕਰ ਲੋ ਸੜਕ ਦੀ ਤੇ ਬਾਅਦ ਚ ਵੀ ਕਰ ਲੈਣਾ ਬਾਇਓ ਜਿਸ ਤਰ੍ਹਾਂ ਬਿਗੜਾ ਬਿਗੜਾ ਬਿਗੜੇ ਨੂੰ ਤੁਸਾਂ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਪ੍ਰਿਤਪਾਲ ਨੂੰ ਉਹਨਾਂ ਨੇ ਕੱਲ ਪੀਜੇ ਬਚਾਇਆ ਜਿਹੜੀ ਝੂਂਕਾ ਸਰਕਾਰ ਨੂੰ ਅਦਾ ਕਰਨੀ ਚਾਹੀਦੀ ਝੂਂਕਾ ਬਜਟੀਆਂ ਵਾਰੇ ਮੇਰੀ ਬੇਨਤੀ ਇੱਕ ਸੁਣ ਲੋ ਮੈਂ ਕਿਸੇ ਇੰਡੀਵਿਜੂਅਲ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ ਹਰ ਪੰਜਾਬੀ ਜਿਹੜਾ ਇੱਕ ਦੂਜੇ ਦੀ ਮਦਦ ਕਰ ਰਿਹਾ ਸੀ ਉਹਨੂੰ ਵੈਲਕਮ ਕਰ ਜਿਹੜਾ ਇੱਕ ਹੋਰ ਕਿਸੇ ਪਾਰਟੀ ਨਾਲ ਹੋਏ ਕਿਸੇ ਪਾਰਟੀ ਨਾਲ ਕੋਈ ਸਾਥੀ ਭਾਵੇਂ ਸਾਡੀ ਪਾਰਟੀ ਦਾ ਸਾਡੀ ਵਿਰੋਧੀ ਜਮਾਤਾਂ ਦਾ ਜਿਹੜਾ ਇਸ ਟਾਈਮ ਕਿਸਾਨਾਂ ਦੀ ਪਿੱਠ ਪਿੱਛੇ ਖੋਏਗਾ ਮੈਂ ਉਹਦੀ ਜਿਹੜੀ 1 ਕਰੋੜ ਰੁਪਏ ਦੀ ਮਦਦ ਕੀਤੀ ਗਈ ਹੈ 1 ਕਰੋੜ ਰੁਪਏ ਦੀ ਉਹਦੇ ਬਾਰੇ ਤੁਹਾਡੇ ਕੀ ਕਹਿੰਦੇ ਵੇਖੋ ਮੇਰੀ ਸੁਣ ਲੋ 1 ਕਰੋੜ ਦੀ ਮਦਦ ਦਾ ਮਕਸਦ ਇਹ ਸੀ ਕਿ 302 ਦਾ ਪਰਚਾ ਦਰਜ ਨਾ ਕਰਨਾ ਪਵੇ ਪੋਸਟਮਾਰਟਮ ਕਰਨਾ ਨਾ ਪਵੇ ਸ਼ੋਭ ਕਰਨ ਸਿੰਘ ਨੂੰ ਖੜਕੇ ਸੰਸਕਾਰ ਕਰ ਦਿੱਤਾ ਜਾਏ ਜਿਸ ਤਰ੍ਹਾਂ ਉਦੋਂ ਸਾਡੇ ਨੌਜਵਾਨ ਰੈਪ ਸਿੰਗਰ ਦਾ ਮੂਸੇ ਵਾਲੇ ਦਾ ਕਰ ਦਿੱਤਾ ਗਿਆ ਸੀ ਇਸ ਇਸ਼ੂ ਨੂੰ ਨੌਨ ਇਸ਼ੂ ਬਣਾਣਾ ਇੱਕ ਕਰੋੜ ਰੁਪਏ ਦੇ ਦੋ ਮੰਨੇ ਜਾਣਗੇ ਗਰੀਬ ਲੋਕ ਨੇ ਬਟ ਉਹਨਾਂ ਨੇ ਪੰਜਾਬੀਆਂ ਵਾੜੀ ਉਹ ਗੱਲਾਂ ਵਿਖਾਈ ਉਹਨੇ ਕਿਹਾ ਨਾ ਤੇ ਅਸੀਂ ਕਰੋੜ ਲਈਏ ਨਾ ਲਈਏ ਨੌਕਰੀ ਪਹਿਲੇ ਕਰੋ ਐਫ ਆਈ ਆਰ ਰੋ ਫਿਰ ਕਰਾਵਾਂਗੇ ਪੋਸਟਮਾਰਟ ਫਿਰ ਅਸੀਂ ਬਾਕੀ ਦਾ ਕੰਮ ਕਰਵਾਉਣਾ ਸਰ 5 ਦਿਨ ਹੋ ਗਏ ਚੁੱਪ ਬੈਠੀ ਜੀ ਹਾਂ ਜੀ ਪਰ ਪ੍ਰਸ਼ਾਸਨ ਵੱਲੋਂ ਵੀ ਜੀ ਤੇਜ਼ ਬਣਾ ਰਹੇ ਸਿਕਿਉਰਟੀ ਲਾਈ ਜੀ ਕੀ ਪੰਜਾਬ ਪਾਉਂਗੇ ਰੱਖਿਆ ਹੋਰ ਵਿਰੋਧੀ ਪਾਰਟੀਆਂ ਇਕੱਠੀ ਆ ਕੇ ਪੰਜਾਬ ਸਰਕਾਰ ਦੇ ਵਿਰੋਧ ਫਰਾਨੀ ਕੀਆ ਕਿਉਂ ਉਸ ਬੱਚੇ ਦਾ ਕੰਮਕਾਰ ਕੀਤਾ ਜਾਏ ਦੇਖੋ ਮੇਰੀ ਸੁਣ ਲਓ ਅਸੀਂ ਦਬਾਅ ਬਣਾਉਣ ਵਾਸਤੇ ਤੇ ਪ੍ਰਤਾਪ ਸਿੰਘ ਬਾਜਵਾ ਇੱਥੇ ਆਇਆ ਹੈ ਲੀਡਰ ਆਫ ਦੀ ਆਪੋਜੀਸ਼ਨ ਜੀ ਆਇਆ ਹੈ ਦਬਾਅ ਬਣਾਉਣ ਵਾਸਤੇ ਹੀ ਆਇਆ ਹੈ ਭਗਵੰਤ ਮਾਨ ਜੀ ਪੰਜਾਬ ਦੇ ਲੋਕਾਂ ਨਾਲ ਖਲੋਣਾ ਪੈਣਾ ਐਫ ਆਈ ਆਰ ਦਰਜ ਕਰੋ ਜੀ ਮੈਨੂੰ ਦੱਸੋ ਮੈਂ ਤੁਹਾਨੂੰ ਬਹਿਵਲ ਕਰਾਂਦਾ ਤੇ ਉਹਦਾ ਆਲਰੇਡੀ ਕਹਿ ਦੱਸੇ ਹੀ ਹੈ ਸਾਰਾ ਮਸਲਾ ਕਿ ਜੇ ਉਦੋਂ ਹੋਇਆ ਤਾਂ ਇਸੇ ਤਰ੍ਹਾਂ ਐਫ ਆਈ ਆਰ ਵੀ ਦਰਜ ਕਰੋ ਐਫ ਆਈ ਆਰ ਦਰਜ ਕਰੋਗੇ ਤੇ ਸੈਂਟਰ ਨਾਲ ਛੋੜਾ ਫੇਰ ਇਹਨਾਂ ਦੀ ਚੱਲ ਨਹੀਂ ਸਕੀ ਬਾਜਵਾ ਸਾਹਿਬ ਕਿਵੇਂ ਦੇਖਦੇ ਹੋ ਕਿ ਕੇਂਦਰ ਤੇ ਨਾਲ ਗੱਲਬਾਤ ਰੁਕੀ ਹੈ ਤੁਸੀਂ ਤਰਫ ਪੰਜਾਬ ਸਰਕਾਰ ਤੇ ਕਿਸਾਨ ਆਪਨੇ ਸਾਹਮਣੇ ਇਸ ਪੀਸ ਨੂੰ ਕਿਵੇਂ ਜਿਹੜਾ ਮੇਨਟੇਨ ਕੀਤਾ ਜਾਵੇ ਕਿ ਤੁਸੀਂ ਤਰਫ ਕੇਂਦਰ ਤੇ ਨਾਲ ਮੀਟਿੰਗ ਦਾ سلسلہ ਜਿਹੜਾ ਰੁਕ ਚੁੱਕਾ ਹੈ ਇੱਕੋ ਇੱਕ ਮੇਰੀ ਗੱਲ ਮੋٹے ਤੌਰ 'ਤੇ ਸਮਝ ਲਓ ਇਲੈਕਸ਼ਨ ਆਣ ਵਾਲੀਆਂ ਨੇ ਆਹ ਜਿਹੜੀ ਤੁਸੀਂ ਗੱਲਾਂ ਕਰਦੇ ਹੋ ਐਮਐਸਪੀ ਦੀਆਂ ਜਾਂ ਕੇਸ ਵਾਪਸ ਲੈਣ ਦੀਆਂ ਜਾਂ ਫਾਈਨੈਂਸ਼ਲੀ ਕੰਪਨਸੇਟ ਕਰਨ ਦੀਆਂ ਇਹਦੇ 35-40 ਮੀਟਿੰਗਜ਼ ਜਦੋਂ ਤਿੰਨ ਕਾਲੇ ਕਾਨੂੰਨ ਵਾਪਸ ਲਏ ਨੇ ਐਸਕੇਐਮ ਦੇ ਨਾਲ ਸਾਰੀ ਸੈਂਟਰਲ ਸਰਗਰਮੈਂਟ ਦੀ ਹੋ ਚੁੱਕੀ ਹੈ ਤੇ ਉਹਨਾਂ ਦੇ ਪੋਟਿਆਂ ਤੇ ਇਹ ਕਿਹੜੀ ਕੋਈ ਨਵੀਂ ਗੱਲ ਹੈ ਸੈਂਟਰ ਦਾ ਕੋਈ ਆਸ ਉਮੀਦ ਨਾ ਲੇਖੋ ਵੇਖੋ ਮੋਟੀ ਗੱਲ ਸਮਝ ਲਓ ਜਾਂ ਕਾਰਪੋਰੇਟ ਵਰਲਡ ਦਾ ਫਾਇਦਾ ਹੋ ਸਕਦਾ ਜਾਂ ਕਿਸਾਨੀ ਦਾ ਹੋ ਸਕਦਾ ਦੁਨੀਆ ਭਰ ਦੇ ਵਿੱਚ ਜਿਹੜਾ ਕਿਸਾਨੀ ਨਾਲ ਖਲੋ ਗਿਆ ਉਹ ਕਾਰਪੋਰੇਟ ਵਰਲਡ ਨਾਲ ਨਹੀਂ ਖਲੋ ਸਕਦਾ ਜਿਹੜਾ ਕਾਰਪੋਰੇਟ ਵਰਲਡ ਨਾਲ ਖਲੋ ਗਿਆ ਉਹ ਫਿਰ ਕਿਸਾਨੀ ਨਾਲ ਖਲੋਸੇ ਜਿਹੜਾ ਕੈਪਟਨ ਅਮਰਿੰਦਰ ਸਿੰਘ ਮਿਲ ਕੇ ਆਏ ਨੇ ਉਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ ਵਿਖੋ ਬੇਨਤੀ ਕੈਪਟਨ ਸਾਹਿਬ ਦੀ ਤੇ ਵਿਖੋ ਬਦਕਿਸਮਤੀ ਦੀ ਗੱਲ ਹੈ ਪੰਜਾਬ ਸੁੱਕਣੇ ਪਿਆ ਪੰਜਾਬ ਦੇ ਕਿਸਾਨੀ ਜਿਹੜੀ ਹੈ ਉਹਨਾਂ ਨੂੰ ਸਾਡੇ ਨੌਜਵਾਨ ਬੱਚੇ ਹਸਪਤਾਲਾਂ ਚ ਪਏ ਨੇ ਕੈਪਟਨ ਸਾਹਿਬ ਆਪਣੀ ਘਰ ਦੀ ਨੂੰ ਪਾਰਲੀਮੈਂਟ ਦੀ ਸੀਟ ਜਿਤਾਉਣ ਵਾਸਤੇ ਹੁਣ ਇਹ ਇਸ ਅਲਾਈਅੰਸ ਦੇ ਚੱਕਰ 'ਚ ਪਏ ਨੇ ਵੇਖੋ ਤੁਸੀਂ ਕਪਤਾਨ ਸਾਹਿਬ ਤੋਂ ਮਿਆਸ ਕਰੂੰਗਾ ਕਪਤਾਨ ਸਾਹਿਬ ਪੰਜਾਬ ਨੇ ਦੋ ਵਾਰ ਮੁੱਖ ਮੰਤਰੀ ਬਣਾਇਆ ਤੁਹਾਨੂੰ ਇੱਜ਼ਤ ਦਿੱਤਾ ਸਨਮਾਨ ਦਿੱਤਾ ਪੰਜਾਬ ਦੀ ਕਿਸਾਨੀ ਨਾਲ ਖਲੋ ਪੰਜ ਪਾਧਾ ਕਿਹੜਾ ਛੱਡੋ ਪੰਜਾਬ ਦੇ ਲੋਕਾਂ ਨਾਲ ਜਦੋਂ ਕਿਸ ਤਰ੍ਹਾਂ ਦੀ ਪਾਰਟੀ ਦਾ ਗੱਠਜੋੜ ਹੋ ਗਿਆ ਤੁਸੀਂ ਜਾਓਗੇ ਪ੍ਰਚਾਰ ਕਰਨ ਅਸੀਂ ਕਿਤੇ ਨਹੀਂ ਜਾਵਾਂਗੇ ਅਸੀਂ ਪੰਜਾਬ ਦੇ ਵਿੱਚ ਵੇਖੋ ਪਹਿਲੇ ਹੱਥੋਂ ਹੀ ਤੁਹਾਨੂੰ ਮੈਂ ਦੱਸਿਆ ਸੀ ਸਾਡੀ ਕਲੀਅਰ ਕਟ ਅਜ ਤੋਂ 6 ਮਹੀਨੇ ਪਹਿਲੇ ਸੀ ਸਾਡਾ ਕੋਈ ਆਪ ਦਾ ਪੰਜਾਬ ਚ ਲੈਣ ਦੇਣ ਦੀ ਫਿਰ ਇੱਕ ਦੂਜੇ ਦਾ ਆਪ ਤੁਹਾਨੂੰ ਬਿਆਨ ਵੀ ਦੇਣੇ ਪੈਣਗੇ ਤੇ ਰੋਜ਼ ਦੇ ਰਹੇ ਕਿਤੇ ਹੋਰ ਇੱਥੇ ਮੈਂ ਇਹ ਆਪ ਦੇ ਖਿਲਾਫ ਹੀ ਆਇਆ ਹਾਂ ਇਹਨਾਂ ਦੇ ਆਕੇ ਥੋੜਾ ਹੈ ਹਰਿਆਣਾ ਦੀ ਜਿਹੜੀ ਲਿਸਟ ਚ ਨਾਮ ਆ ਗਿਆ ਪ੍ਰਚਾਰ ਕਰਨ ਜਾਣ ਮੈਂ ਬਿਲਕੁਲ ਨਹੀਂ ਜਾਵਾਂਗਾ ਮੈਨੂੰ ਇਹ ਮੈਂ ਆਪਣੀ ਜੋ ਆਪਣੇ ਹਰ ਸਵਾਰੀ ਆਪਣੇ ਸਮਾਨ ਦੀ ਜ਼ਿੰਮੇਵਾਰ ਹੁੰਦੀ ਮੈਨੂੰ ਪੁੱਛੇ ਮੈਂ ਜਵਾਬ ਦਿੰਦਾ ਹੁਣ ਹੁਣ ਬਾਕੀ ਸਮਾਨ ਚੁੱਕਣ ਨੂੰ ਤਿਆਰ ਨੇ ਕਿ ਛੱਡਣ ਨੂੰ ਤਿਆਰ ਹੋ ਤੇ ਉਹ ਹੀ ਦੱਸ ਸਕਦਾ ਮੈਂ ਨਹੀਂ ਜਾਊਂਗਾ ਭਾਈ ਸਾਹਿਬ ਲੱਗਦਾ ਕਿ ਜਿਸ ਤਰ੍ਹਾਂ ਘੱਟ ਜੋੜ ਦਾ ਜਵਾਬ ਦਿੱਤਾ ਗਿਆ ਇੰਡੀਪੈਂਡੈਂਟ ਬਾਕੀ ਬਸੇ ਸ਼ੇਅਰਿੰਗ ਹੋ ਗਈ ਹੈ ਪੰਜਾਬ ਦਾ ਜਵਾਬ ਹੀ ਹੈ ਲੱਗਦਾ ਕਿ ਕਾਂਗਰਸ ਸਰਵਾਈਵ ਕਰੇਗੀ ਪੰਜਾਬ ਦੇ ਵਿੱਚ ਕਾਂਗਰਸ ਸਰਵਾਈਵ ਹੀ ਨਹੀਂ ਕਰੇਗੀ ਚੜ੍ਹਦੀ ਕਲਾ ਚਰੇਗੀ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਨਾਲ ਕਿਸਾਨਾਂ ਦੀ અપਾਰ ਕਿਰਪਾ ਨਾਲ ਪੰਜਾਬ ਦੇ ਲੋਕਾਂ ਦੀ અપਾਰ ਕਿਰਪਾ ਨਾਲ ਡਟ ਕੇ ਪੰਜਾਬ ਨਾਲ ਖਲੋਤੇ ਆਂ ਪੰਜਾਬ ਦੀ ਕਿਸਾਨੀ ਨਾਲ ਖਲੋਤੇ ਆਂ ਆਪਣੇ ਆਪ ਹੀ ਲੋਕ ਸਾਡੇ ਨਾਲ ਚੱਲਣਗੇ ਉਹਨਾਂ ਨੂੰ ਪਤਾ ਹੈ ਕਿ ਕਿਹੜੀ ਪਾਰਟੀ ਦਮ ਰੱਖ ਕੇ ਸੈਂਟਰ ਨਾਲ ਕੰਪਰੋਮਾਈਜ਼ ਨਹੀਂ ਮੈਂ ਇੱਕ ਤੁਹਾਨੂੰ ਦੱਸਣਾ ਚਾਹਨਾ ਦੋ ਦਿਨ ਪਹਿਲੇ ਔਨਰੇਬਲ ਸਪੀਕਰ ਸਦਾਰ ਕੁਲਤਾਰ ਸਿੰਘ ਸੰਧਵਾ ਸਾਹਿਬ ਨੂੰ ਮੈਂ ਮਿਲ ਕੇ ਆਇਆ ਮੈਂ ਚਿੱਠੀ ਦੇ ਕੇ ਆਇਆ ਸੰਧਵਾ ਸਾਹਿਬ ਇਲੈਕਸ਼ਨਾਂ ਤੋਂ ਪਹਿਲੇ ਕੇਜਰੀਵਾਲ ਸਾਹਿਬ ਨੇ ਫਿਰ ਭਗਵੰਤ ਮਾਨ ਜੀ ਨੇ ਫਿਰ ਸਾਡੀ ਪੈਣ ਅਨਮੋਲ ਗਗਨ ਮਾਨ ਨੇ ਗੱਲ ਕਹੀ ਸੀ ਜਿੱਦ ਦਿਲ ਸੈਂਟਰ ਭੱਜ ਗਿਆ 22 ਫਸਲਾਂ ਦੀ ਐਮਐਸਪੀ ਅਸੀਂ ਦਵਾਂਗੇ ਹੁਣ ਟਾਈਮ ਆਇਆ ਵਾਕਿਆ ਆ ਜਿਹੜਾ ਹੁਣ ਸੈਸ਼ਨ ਆਨ ਲੱਗਾ ਤੁਸੀਂ ਇਸ ਨੂੰ ਲੀਗਲਾਈਜ਼ ਕਰੋ ਹੁਣ ਜੇ ਸੈਂਟਰ ਨਾ ਵੀ ਝੁੱਕੇ ਇਹ ਸਾਰੀਆਂ ਫਸਲਾਂ ਐਮਐਸਪੀ ਦੇ ਰੇਟ ਤੇ ਪੰਜਾਬ ਦੀ ਸਰਕਾਰ ਚੁਕੇਗੀ ਇੱਕ ਇੱਕ ਮਿੰਟ ਇੱਕ ਮਿੰਟ 2 ਮਿੰਟ ਮੇਰੇ ਵੱਲ ਧਿਆਨ ਅਸੀਂ ਪਿਛਲੀ ਜਦੋਂ ਕਾਂਗਰਸ ਦੀ ਗਵਰਨਮੈਂਟ ਸੀ ਮੋਦੀ ਦੇ ਖਿਲਾਫ ਇੱਕ ਬਿੱਲ ਲੈ ਕੇ ਆਏ ਸੀ ਕਿ ਸਿਵਲ ਪ੍ਰੋਸੀਜਰ ਕੋਡ ਜਿਹੜਾ ਹੈ ਹਿੰਦੁਸਤਾਨ ਦਾ ਉਹਦੇ ਵਿੱਚ ਤਰਮੀਮ ਅਸੀਂ ਕਹੀ ਸੀ ਕਰੋ ਜਿਹਦੇ ਨਾਲ ਕੋਈ ਵੀ ਵਪਾਰੀ ਫਸਲ ਐਮਐਸਪੀ ਤੋਂ ਥੱਲੇ ਖਰੀਦੇਗਾ ਉਹਨੂੰ 3 ਸਾਲ ਦੀ ਕੈਦ ਹੋਏ ਆਨਰੇਬਲ ਗਵਰਨਰ ਨੇ ਵੀਪੀ ਬਦਨੌਰ ਸਾਹਿਬ ਨੇ ਉਹ ਫਾਈਲ ਰਾਸ਼ਟਰਪਤੀ ਕੋਲ ਲਈ ਮਾਨ ਸਾਹਿਬ ਨੂੰ ਮੈਂ ਉਹ ਵੀ ਕਹੂੰਗਾ ਉਹ ਵੀ ਫਾਈਲ ਵਾਪਸ ਮਗਾਓ ਕਾਨੂੰਨ ਪੰਜਾਬ ਦੇ ਵਿੱਚ ਇੱਕ ਤੇ ਲੈ ਕੇ ਆਓ ਕਿ ਅਸੀਂ ਐਮਐਸਪੀ ਤੇ ਸਾਰੀਆਂ ਫਸਲਾਂ ਬਾਈ ਖਰੀਦਾਂਗੇ ਕਿਉਂਕਿ ਤੁਸੀਂ ਸਾਰੇ ਸੁਣ ਚੁੱਕੇ ਹੋ ਮਾਨ ਸਾਹਿਬ ਨੂੰ ਕੇਜਰੀਵਾਲ ਨੂੰ ਵੀ ਤੇ ਅਨਮੋਲ ਕਾ ਕਰਨਾ ਦੂਜੀ ਗੱਲ ਇਹ ਜਿਹੜਾ ਫਸਲ ਇਸ ਤੋਂ ਘੱਟ ਖਰੀਦੇਗਾ ਉਹਨੂੰ ਤਿੰਨ ਸਾਦੀ ਅਸੀਂ ਕੈਦ ਕਰਾਂਗੇ ਉਹ ਫਾਈਲ ਰਾਸ਼ਟਰਪਤੀ ਕੋ ਪਈ ਹੈ ਵਾਪਸ ਮੰਗਾਓ ਤੇ ਪੰਜਾਬ ਦੇ ਲੋਕਾਂ ਆ ਖੜੇ ਹੋ ਪਾਇਆ ਸਾਹਿਬ ਇੱਕ ਹੀ ਚੀਜ਼ ਬਹੁਤ ਮਾਨਸਤਾਨ ਜੀ ਕਹਿੰਦੇ ਸੀ ਪਹਿਲਾਂ ਪੋਟ ਮਾਰਡਮ ਹੋ ਜਾਂਦੋ ਫਿਰ ਬਚਾ ਕਰਾਂਗੇ ਐਫਆਈਰਸ ਬਿਲਕੁਲ ਗਲਤ ਹੈ ਪਹਿਲੇ ਐਫਆਈਆਰ ਹੋਏਗੀ ਫਿਰ ਪੋਸਟ ਮਾਰੋ ਟੈਕਨੀਕਲੀ ਗਲਤ ਹੈ ਇਹ ਬਕਾਇਦਾ ਤੌਰ देयर इज नो ਬਾਈਂਡਿੰਗ ਕਾਨੂੰਨੀ ਤੌਰ ਤੇ ਮੈਂ ਦੱਸ ਰਿਹਾ ਜ਼ੀਰੋ ਐਫਆਈਆਰ ਪਹਿਲੇ ਹੁੰਦੀ ਤੁਸੀਂ ਮੈਨੂੰ ਦੱਸੋ ਜਿੱਥੇ ਵੀ ਕ੍ਰਾਈਮ ਹੁੰਦਾ ਪਹਿਲੇ ਐਫਆਈਆਰ ਹੁੰਦੀ ਹੈ ਪੋਸਟ ਮਾਰਟਮ ਬਾਅਦ ਚ ਹੁੰਦਾ ਕਦੀ ਪੋਸਟ ਮਾਰਟਮ ਪਹਿਲੇ ਕਰਕੇ ਮਗਰੋਂ ਐਫਆਈਆਰ ਦਰਜ ਕਰਦੇ ਸੁਣਿਆ ਹੈ ਹੋ ਸਕਦਾ 174 ਦੀ ਕਾਰਵਾਈ ਕਰਕੇ ਕਰਦੇ ਹੋਸ਼ਾ ਜਤਾਇਆ ਜੀ ਕਿ ਪੰਜਾਬ ਸਰਕਾਰ ਪ੍ਰੈਸ਼ਰ ਮਾਰਨ ਦਾ ਕੰਮ ਕਰ ਰਹੀ ਹੈ ਨੁਮਾਇंदे ਭੇਜ ਰਹੀ ਹੈਗੀ ਹੈ ਕਾਲੀਕ ਮਾਂ ਦਾ ਬਿਆਨ ਵੀ ਸਾਹਮਣੇ ਆ ਗਿਆ ਉਹ ਕਹਿੰਦੇ ਮੈਂ ਜਿਹੜੀ ਆਪਣੇ ਬੇਟੇ ਦਾ ਚਾਹੁੰਦੀ ਕਿ ਸੰਸਕਾਰ ਕਰ ਦਿੱਤਾ ਜਾਵੇ ਦੇਖੋ ਮੇਰੀ ਮੇਰੀ ਬੇਨਤੀ ਸੁਣ ਲੋ ਜਦੋਂ ਵੀ ਪੰਜਾਬ 'ਚ ਇਸ ਕਿਸਮ ਦਾ ਮੌਕਾ ਆਇਆ ਇਹਨਾਂ ਨੇ 2-3 ਪੱਕੇ ਅਫਸਰ ਪੰਜਾਬ ਪੁਲਿਸ ਨੇ ਛੱਡੇ ਨੇ ਜਿਹਦੇ ਵਿੱਚ ਇੱਕ ਜਸਕਰਨ ਸਿੰਘ ਨਾਕ ਐਡੀਜੀਪੀ ਉਹ ਮੂਸੇਵਾਲਾ ਸਾਹਿਬ ਦੇ ਵੀ ਜਦੋਂ ਪਹਿਲੀ ਵਾਰ ਇਹ ਹੋਇਆ ਇਹੀ ਬੰਦੇ ਸਨ ਜਿਹੜੇ ਇਹ ਗੱਲ ਕਹਿੰਦੇ ਸੀ ਕਿ ਉਹਨਾਂ ਦੀ ਲਾਸ਼ ਨੂੰ ਨਾ ਬਾਹਰ ਰੱਖੋ ਸੰਸਕਾਰ ਇਮੀਡੀਏਟਲੀ ਕਰਾਓ ਅਸੀਂ ਕਾਤਲ ਫੜਾਂਗੇ اسی ویپن रिकवर کرانگے جنہاں ने قتل کر سر سی ٹی سکین ہو तमने बोले कि आपने पुलिस थाने देख दीजिए कुछ यार फ्लोरी कोर्स दियो तू अगले दिन से आइए तो मेरे सामने रफ़कदार खड़ गया मैंने नमस्तो दे नमस्तो दे कहा तू तो ये इंडियनों ने फेहर करता है मैं उसका जख्म है वह मेरे रुक ही चल गया पार्टी का फेहर बैठा दे रखा है किन्हीं की दूरो

मर्जी तरले कर ला